ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਬੇਟਾ ਬੇਟੀ।
ਕੀ ਕਾਰਨ ਕੀ ਅੱਗ ਲੱਗਣ ਦਾ ਪਤਾ ਲੱਗਾ ਜੀ?
ਸਿਲੰਡਰ ਨਹੀਂ ਹੋਇਆ ਹੋਏਗਾ ਕੁਛ ਨਹੀਂ, ਮੇਰੇ ਕੋਲ ਜੋਤ ਨਹੀਂ ਗਈ, ਕੁਛ ਨਹੀਂ ਗਏ, ਸਿਲੰਡਰ ਬੰਦ ਕਰਕੇ ਰੋਟੀ ਪਾਣੀ ਬਣਾ ਕੇ ਕੰਮ ਤੇ ਚਲੇ ਗਈ ਮੈਂ।
ਹੂੰ ਘਰ ਦੇ ਵਿੱਚ ਕੌਣ ਸੀਗਾ ਉਸ ਦੌਰਾਨ?
ਬੱਚੇ ਵੀ ਕੰਮ ਤੇ, ਮੈਂ ਵੀ ਕੰਮ ਤੇ।
ਅੱਛਾ ਜੀ।
ਤੇ ਜਦੋਂ ਇਹ ਘਟਨਾ ਹੋਈ, ਉਸ ਵੇਲੇ ਕੌਣ ਸੀ ਘਰ?
ਭਾਜੀ, ਮਹੱਲੇ ਵਾਲੇ ਨੂੰ ਕਿੱਦਾਂ ਪਤਾ ਲੱਗਾ?
ਮੇਰਾ ਨਾਮ ਵਿਜੇ ਕੁਮਾਰ ਹੈ।
ਤੇ ਅਹ, ਕੀ ਕੀ ਹੋਇਆ ਕੀ ਸੀ ਇੱਥੇ?
ਮੈਡਮ ਜੀ, ਸਾਨੂੰ ਅਸੀਂ ਬਾਹਰੋਂ ਆਇਆ, ਮੇਰੀ ਸਿਸਟਰ ਆ।
ਅੱਛਾ ਜੀ।
ਤੇ ਉਹ ਕੰਮ ਕਰਨ ਗਈ ਆ, ਗੁਰੂ ਨਾਨਕ ਹਸਪੀਟਲ 'ਚ ਲੱਗੀ ਹੋਈ ਆ।
ਜੀ।
ਕੀ ਕਰਦੇ ਆ ਗੁਰੂ ਨਾਨਕ ਹਸਪਤਾਲ?
ਉਹ ਲੱਗੀ ਮਤਲਬ ਡਾਕਟਰ ਦੇ ਕੋਲ ਲੱਗੇ ਲੱਗੀ ਹੋਈ ਹੈ ਪਰਚੀਆਂ ਤੇ।
ਜੀ।
ਤੇ ਉਸ ਤੋਂ ਬਾਅਦ ਉਹ ਡਾਕਟਰ ਦੇ ਘਰ ਤੇ ਕੋਠੀ 'ਚ ਕੰਮ ਕਰਨ ਚੱਲ ਜਾਂਦੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਇੱਕ ਬੇਟੀ ਹੈ, ਇੱਕ ਬੇਟਾ ਆ।
ਜੀ।
ਬੇਟੀ ਸਾਡੇ ਘਰ ਪੜ੍ਹਦੀ ਪਈ ਹੈ ਜਾ ਕੇ, ਤੇ ਬੇਟਾ ਹੀ ਉਹ ਸਾਢੇ ਸੱਤ ਵਜੇ ਨਾਲ ਨਿਕਲ ਕੇ ਮਤਲਬ ਚੌਂਕੀਦਾਰਾਂ ਦਾ ਕੰਮ ਡਾਕਟਰ ਦੇ ਹਸਪੀਟਲ 'ਚ ਕਰਦਾ, ਨੌਕਰੀ ਕਰਦਾ ਪ੍ਰਾਈਵੇਟ।
ਨਹੀਂ ਮਤਲਬ ਜਿੱਦਾਂ-
ਤੇ ਅਹ, ਫਿਰ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਕਿ
ਅੱਗੇ ਮਤਲਬ ਮੁਹੱਲੇ ਵਾਲਿਆਂ ਫੋਨ ਕੀਤਾ ਸਾਨੂੰ ਵੀ ਤੁਹਾਡੀ ਮਤਲਬ ਸਿਸਟਰ ਦੇ ਘਰ ਮਤਲਬ ਅੱਗ ਲੱਗ ਗਈ ਹੈ।
ਜੀ।
ਅਸੀਂ ਉਹ ਗੱਡੀ ਸਕੂਟਰੀ ਚੱਕੀ ਹੈ, ਸਿੱਧਾ ਸਿੱਧਾ ਇੱਥੇ ਪਹੁੰਚ ਗਏ ਹਾਂ। ਅੱਗੇ ਦੇਖਿਆ ਤੇ ਫਾਇਰ ਬ੍ਰਿਗੇਡ ਵਾਲੇ ਆਏ ਆ ਤੇ ਉਹਨਾਂ ਨੇ ਅੱਗ ਬੁਝਾਈ।
ਤੇ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ
ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਉਹਨਾਂ ਦਾ ਜੋ ਜੋ ਕਮਾਉਂਦੀ ਸੀ, ਕੱਪੜੇ ਭਾਂਡਾ ਭੁੰਡਾ ਜੋ ਵੀ ਆ, ਉਹ ਸਾਰਾ ਸੜ ਗਿਆ।
ਭਾਈ ਜੀ, ਅੱਗ ਲੱਗਣ ਦਾ ਕਾਰਨ ਕੀ ਪਤਾ ਲੱਗਾ ਕੁਛ?
ਅੱਗ ਲੱਗਣ ਦਾ ਕੋਈ ਕਾਰਨ ਦਾ ਨਹੀਂ ਸਾਨੂੰ ਪਤਾ।
ਘਰ ਦੇ ਵਿੱਚ ਤੇ ਪਰ ਜੋਤ
ਘਰ ਵਿੱਚ ਕੋਈ ਨਹੀਂ ਸੀਗਾ ਜੀ।
ਬੱਚਾ ਗਿਆ ਨਾ ਸਾਢੇ ਸੱਤ ਵਜੇ।
ਚਲਾ ਕੇ ਸੀ ਨਾ।
ਅੱਛਾ, ਜੋਤ ਜਲਾ ਕੇ ਗਏ।
ਮੁੰਡਾ ਜਿਹੜਾ ਨਾ
ਉਹਨਾਂ ਫਿਰ ਅੱਗ ਫੈਲ ਗਈ, ਘਰ ਦੇ ਆਪੀ ਬਾਹਰ ਗਏ।
ਮਤਲਬ ਕਿ ਮੌਕੇ ਤੇ ਫਾਇਰ ਬ੍ਰਿਗੇਡ ਗੱਡੀ ਆ ਗਈ ਸੀਗੇ ਭਾਜੀ?
ਹਾਂਜੀ ਹਾਂਜੀ, ਦਸ ਮਿੰਟ ਬਾਅਦ ਆ ਗਈ।
ਤੇ ਦਮਕਲ ਵਿਭਾਗ ਦੀ ਕਿੰਨੀਆਂ ਗੱਡੀਆਂ ਜਿਹੜੀਆਂ ਆਈਆਂ ਤੇ ਉੱਤੇ ਕਿੰਨੇ ਅ, ਅੱਗ ਤੇ ਕਾਬੂ ਪਾਇਆ ਗਿਆ?
ਗੱਡੀ ਤੇ ਇੱਕੋ ਹੀ ਆਈ ਸੀ ਗੱਡੀ।
ਤੇ ਅੱਗ ਲੱਗੀ ਹੈਗੀ ਹੈ। ਅਸੀਂ ਮੌਕੇ ਤੇ ਆਏ ਹਾਂ, ਦੇਖਿਆ ਕਿ ਜਿਹੜੇ ਅਹ, ਸ਼ੁਰੂਆਤੀ ਦੇਖ ਰਹੇ ਹਾਂ ਜੋ ਮੌਕੇ ਤੇ ਨਜ਼ਰ ਆ ਰਿਹਾ, ਅ, ਸਿਲੰਡਰ ਲੀਕ ਹੋਣ ਦਾ ਕਾਰਨ ਲੱਗ ਰਿਹਾ। ਕੱਪੜੇ ਵਗੈਰਾ ਜਲੇ ਨੇ, ਹੋਰ ਕੋਈ ਜ਼ਿਆਦਾ ਮਤਲਬ ਇਦਾਂ ਨਹੀਂ ਹੋਇਆ, ਕੱਪੜੇ ਵਗੈਰਾ ਜਲੇ ਨੇ।
ਸਰ, ਕੋਈ ਜਾਨੀ ਨੁਕਸਾਨ ਤੇ ਨਹੀਂ ਕਿਸੇ ਦਾ ਹੋਇਆ?
ਜਾਨੀ ਕੋਈ ਨੁਕਸਾਨ ਹੋਇਆ।
ਸਰ, ਨਾਮ ਕੀ ਉਹਨਾਂ ਦਾ ਜਿਹੜੇ ਪਰਿਵਾਰਕ ਮੈਂਬਰ ਜਿਹੜੇ
ਨੀਲਮ ਜੀ, ਨੀਲਮ ਨੀਲਮ ਜੀ।
ਤੇ ਪਰਿਵਾਰ ਦੇ ਪਰਿਵਾਰ ਚ ਕੌਣ ਕੌਣ ਰਹਿੰਦਾ ਹੈ ਸਰ?
ਨਹੀਂ ਨਹੀਂ, ਉਹਨਾਂ ਨੀਲਮ ਹੀ ਦੱਸਿਆ ਕਿ ਨੀਲਮ ਇਕੱਲੇ ਨੀਲਮ ਜੀ ਰਹਿੰਦੇ ਸੀ।
ਪਰਿਵਾਰ ਲੋਕ ਕਹਿ ਰਹੇ ਆ ਕਿ ਸਿਲੰਡਰ ਫਟਿਆ ਤੇ ਕੁਝ ਲੋਕ ਕਹਿ ਰਹੇ ਆ ਉਦਾਂ ਸ਼ੋਕ।
ਨਹੀਂ, ਸਿਲੰਡਰ ਨਹੀਂ, ਇਦਾਂ ਦੀ ਕੋਈ ਜਾਣਕਾਰੀ ਨਹੀਂ ਮਿਲੀ ਕਿ ਸਿਲੰਡਰ ਫਟਿਆ। ਸਿਲੰਡਰ ਲੀਕ ਹੋਣ ਦੀ ਜਾਣਕਾਰੀ ਮਿਲੀ।
ਸਰ, ਕਿੰਨਾ ਕੁ ਨੁਕਸਾਨ ਹੋਇਆ ਪਰਿਵਾਰ ਦੇ ਅੰਦਾਜ਼ੇ?
ਨੁਕਸਾਨ ਆ ਕੱਪੜੇ ਲੀੜੇ ਹੈਗੇ ਜੀ, ਇੱਕ ਬੈੱਡ ਹੈਗਾ ਉਹਨਾਂ ਦਾ, ਮੰਜਾ ਹੈਗਾ, ਉਹ ਜਲਿਆ ਹੈਗਾ ਤੇ ਬਾਕੀ ਉਹਨਾਂ ਦੇ ਕੱਪੜੇ ਲੀੜਾ ਜਲਿਆ।
ਸੁਮਿਤ ਕੁਮਾਰ ਹੈ ਜੀ।
ਹਾਂਜੀ ਭਾਜੀ, ਤੁਹਾਨੂੰ ਭਾਜੀ ਕੀ ਇਨਫੋਰਮੇਸ਼ਨ ਮਿਲੀ ਸੀਗੀ ਜੀ?
ਤੇ ਸਰ, ਕਹਿੰਦੇ ਭਾਰਗੋ ਕੈਂਪ ਜ਼ੀਰੋ ਨੰਬਰ ਗਲੀ ਚ ਅੱਗ ਲੱਗੀ ਆ। ਬਲਾਸਟ ਨਹੀਂ ਹੋਇਆ ਇਹ ਕੋਈ। ਤੇ ਜਦੋਂ ਅਸੀਂ ਰਹਿੰਦੇ ਆ ਮੌਕੇ ਦੇਖਿਆ, ਧੂੰਆਂ ਤਾਂ ਨਿਕਲਦਾ ਸੀ ਪਹਿਲਾਂ ਸਭ ਤੋਂ ਪਹਿਲਾਂ ਹੀ ਸਿਲੰਡਰ ਹੀ ਕੱਢਿਆ।
ਜੀ। ਜੀ।
ਸਿਲੰਡਰ ਕੱਢਿਆ, ਬਾਕੀ ਕੱਪੜਾ ਕੁਪੜਾ ਹੀ ਆ ਜੀ।
ਜੀ, ਤੇ ਅੱਗ ਲੱਗਣ ਦਾ ਕੋਈ ਕਾਰਨ ਵਗੈਰਾ ਭਾਜੀ ਪਤਾ?
ਆਏ ਨਹੀਂ ਜੀ ਪਤਾ ਲੱਗਾ।
ਨਹੀਂ ਪਤਾ ਲੱਗਾ ਭਾਜੀ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਕੁਛ ਨਹੀਂ ਬਾਕੀ।
ਤੇ ਜਦੋਂ ਤੁਸੀਂ ਆਏ ਤੇ ਅੱਗ ਕਿੰਨਾ ਕੀ ਭਿਆਨਕ ਰੂਪ ਜਿਹੜਾ ਧਾਰਨ ਕਰ ਚੁੱਕੀ ਸੀ?
ਥੋੜੀ ਸੀ ਬਚਾਅ ਹੋ ਗਿਆ, ਬਹੁਤ ਜ਼ਿਆਦਾ ਬਹੁਤ ਸਪੀਡ ਨਾਲ ਆਏ ਅਸੀਂ ਵੀ।
ਜੀ।
ਤੇ ਗਲੀਆਂ ਤੰਗ ਕਰਕੇ ਥੋੜਾ ਕਾਫੀ ਕਾਫੀ ਪਹਿਲਾਂ ਵੀ ਥੋੜੀ ਕਾਫੀ ਉਹਨਾਂ ਨੇ ਮਦਦ ਕੀਤੀ ਸਾਡੇ ਨਾਲ।
ਕਿ ਮਹੱਲਾ ਨਿਵਾਸੀਆਂ ਦਾ ਨਾਲ ਹੈਲਪ ਪੂਰੀ ਕੀਤੀ ਹੈ ਜੀ?
ਹਾਂਜੀ ਹਾਂਜੀ, ਪੂਰੀ ਪੂਰੀ ਹੈਲਪ ਕੀਤੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।